ਹਾਂਜੀ, ਸਭ ਤੋਂ ਪਹਿਲਾਂ ਪਰਮਾਤਮਾ ਰੂਪੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਸਲਾਮ, ਨਮਸਤੇ, ਆਦਾਬ। ਅੱਜ ਦੀ ਆਪਣੀ ਵੀਡੀਓ ਦਾ ਵਿਸ਼ਾ ਹੈ ਕ੍ਰਿਸ਼ੀ ਵਿਗਿਆਨ ਕੇਂਦਰ ਖੇੜੀ ਵਿਖੇ 3 ਮਈ 2024 ਨੂੰ ਸਵੇਰੇ 10:30 ਵਜੇ ਇੱਕ ਰੋਜ਼ਾ, ਇੱਕ ਦਿਨ ਦੀ ਜ਼ਹਿਰ ਮੁਕਤ ਖੇਤੀ ਦੀ ਟਰੈਨਿੰਗ, ਔਰਗੈਨਿਕ ਫਾਰਮਿੰਗ ਦੀ ਟਰੈਨਿੰਗ ਜਿਹਨੂੰ ਕਹਿ ਸਕਦੇ ਹਾਂ ਆਪਾਂ, ਟਰੈਨਿੰਗ ਔਰਗੇਨਾਈਜ਼ ਕੀਤੀ ਜਾ ਰਹੀ ਹੈ। ਸੋ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਜੋ ਕਿਸਾਨ ਇਸ ਟਰੈਨਿੰਗ ਲਈ ਚਾਹਵਾਨ ਹਨ ਜਾਂ ਜਿਨ੍ਹਾਂ ਨੂੰ ਨਹੀਂ ਪਤਾ ਕਿ ਕੋਈ ਟਰੈਨਿੰਗ ਵੀ, ਉਹਨਾਂ ਆਪਣੇ ਆਂਢੀ ਗੁਆਂਢੀਆਂ ਨੂੰ, ਮਿੱਤਰ ਪਿਆਰਿਆਂ ਨੂੰ, ਰਿਸ਼ਤੇਦਾਰਾਂ ਨੂੰ ਇਹ ਵੀਡੀਓ ਪਾ ਕੇ ਅੱਗੇ ਦੱਸ ਦਿਓ ਕਿ ਭਾਈ ਕ੍ਰਿਸ਼ੀ ਵਿਗਿਆਨ ਕੇਂਦਰ ਖੇੜੀ ਵਿਖੇ ਜ਼ਹਿਰ ਮੁਕਤ ਖੇਤੀ ਦੀ ਟਰੈਨਿੰਗ 3 ਮਈ ਨੂੰ ਹੋਣੀ ਹੈ। ਜਿਹੜੇ ਜਿਹੜੇ ਚਾਹਵਾਨ ਕਿਸਾਨ ਹੈ, ਆਪਣਾ ਉਹਨਾਂ ਨਾਲ ਸੰਪਰਕ ਕਰੋ, ਚਾਹੇ ਆਪਣੀ ਡਾਇਰੀ ਦੇ ਵਿੱਚ ਉਹਨਾਂ ਦੇ ਨਾਮ ਨੰਬਰ ਲਿਖ ਲਓ। ਉਸ ਤੋਂ ਬਾਅਦ ਡਾਕਟਰ ਰੁਕਿੰਦਰਪ੍ਰੀਤ ਸਿੰਘ, ਐਸੋਸੀਏਟ ਪ੍ਰੋਫੈਸਰ ਫਸਲ ਵਿਗਿਆਨ, ਜਿਨ੍ਹਾਂ ਦਾ ਮੋਬਾਈਲ ਨੰਬਰ 9478329700, 9478329700 ਨੰਬਰ ਹੈ। ਇਸ ਨੰਬਰ 'ਤੇ ਚਾਹੇ WhatsApp message ਕਰਕੇ ਉਹਨਾਂ ਨੂੰ ਆਪਣਾ ਨਾਂ, ਪਤਾ, ਪਿੰਡ, ਇਹ ਚੀਜ਼ਾਂ ਦੱਸ ਦੇਣ ਕਿ ਅਸੀਂ ਟ੍ਰੇਨਿੰਗ ਲਈ ਚਾਹਵਾਨ ਹਾਂ, ਤਾਂ ਕਿ ਉਹਨਾਂ ਨੂੰ ਪਤਾ ਲੱਗ ਜੇ, ਬੈਠਣ ਵਾਸਤੇ ਵੀ ਪ੍ਰਬੰਧ ਕਰਨਾ ਹੈ ਅਤੇ ਜੋ ਐਕਸਪੋਜ਼ਰ ਵਿਜ਼ਿਟ ਵਾਸਤੇ ਵਹੀਕਲ ਦਾ ਇੰਤਜ਼ਾਮ ਕਰਨਾ ਹੈ, ਉਸ ਵਾਸਤੇ ਵੀ ਉਹਨਾਂ ਨੂੰ ਪਹਿਲਾਂ ਪਤਾ ਲੱਗ ਜੂਗਾ ਕਿੰਨੇ ਸਿੱਖਿਆਰਥੀ ਆਪਣੇ ਕੋਲ ਆਉਣੇ ਨੇ। ਸੋ ਮੈਂ ਤਾਂ ਇਹੀ ਕਹੂੰਗਾ, ਮੇਰੇ ਵੱਲੋਂ ਅਪੀਲ ਨਿੱਜੀ ਤੌਰ 'ਤੇ ਕਿ ਹਰ ਪਿੰਡ ਦੇ ਵਿੱਚੋਂ ਪੰਜ ਪੰਜ, ਚਾਰ ਚਾਰ ਕਿਸਾਨ ਜ਼ਰੂਰ ਇਸ ਮੀਟਿੰਗ, ਆਪਣੇ ਟ੍ਰੇਨਿੰਗ ਦੇ ਵਿੱਚ ਸ਼ਾਮਲ ਹੋਣ ਅਤੇ ਜੋ ਪੰਜ ਕਿਸਾਨ ਉੱਥੋਂ ਟ੍ਰੇਨਿੰਗ ਲੈ ਕੇ ਆਉਣਗੇ, ਅੱਗੇ ਆਪਣੇ ਇੱਕ ਇੱਕ ਕਿਸਾਨ ਪੰਜ ਪੰਜ ਬੰਦਿਆਂ ਨੂੰ ਟ੍ਰੇਨਡ ਕਰੇ, 25 ਬੰਦੇ ਬਣ ਗਏ। ਜਦ 25 ਬੰਦੇ ਅੱਗੇ ਉਹ ਪੰਜ ਪੰਜ ਬੰਦਿਆਂ ਨੂੰ ਕਰਨਗੇ ਨਾ, ਇਸੇ ਤਰ੍ਹਾਂ ਪਹਿਲਾਂ ਸਕੇਅਰ ਬਣ ਜੂਗਾ, ਫਿਰ ਕਿਊਬ ਬਣ ਜੂਗੀ, ਫਿਰ ਸੰਖਿਆ ਦੇਖੋ ਕਿੰਨੀ ਵੱਧਦੀ ਹੈ। ਕਿਉਂਕਿ ਅੱਜ ਜ਼ਹਿਰ ਮੁਕਤ ਦੀ ਲੋੜ ਪੈ ਗਈ। ਜਿੰਨੀਆਂ ਵੀ ਇਹ ਕ੍ਰਿਟੀਕਲ ਡਿਜ਼ੀਜ਼ ਮਤਲਬ ਅੱਜ ਕੱਲ੍ਹ ਆਪਣੇ ਪੈਦਾ ਹੋ ਗਈ ਆ, ਜਿਸ ਤਰ੍ਹਾਂ ਕੈਂਸਰ ਹੋ ਗਿਆ, ਓਰਲ ਕੈਂਸਰ, ਗੈਸਟ੍ਰਿਕ ਕੈਂਸਰ, ਇਹ ਲੋੜ ਤੋਂ ਵੱਧ ਖੇਤੀ ਰਸਾਇਣਾਂ ਦੇ ਪ੍ਰਯੋਗ ਨਾਲ ਹੋਇਆ ਹੈ, ਜਿਸ ਦਾ ਵਿੱਚ ਅਜੇ ਜ਼ਿਮੀਂਦਾਰਾਂ ਨੂੰ ਇਹ ਨਹੀਂ ਪਤਾ ਕਿ ਆਪਾਂ ਪੋਸਟ ਹਾਰਵੈਸਟਿੰਗ ਇੰਟਰਵੈਲ ਰੱਖਣਾ ਹੁੰਦਾ ਹੈ। ਕਾਰਸੀਨੋਜੈਨਿਕ ਮੋਲੀਕਿਊਲ ਆਪਾਂ ਧੜਾ ਧੜ ਯੂਜ਼ ਕਰੀ ਜਾ ਰਹੇ ਹਾਂ। ਸੋ ਇਸੇ ਚੀਜ਼ ਦੀ ਅਵੇਅਰ ਲਈ, ਜਾਗਰੂਕਤਾ ਲਈ ਇਹ ਟ੍ਰੇਨਿੰਗ ਰੱਖੀ ਹੈ। ਯੂਨੀਵਰਸਿਟੀ ਦਾ ਜੋ ਉਦੇਸ਼ ਹੈ, ਉਹ ਉਦੇਸ਼ ਫੇਰ ਹੀ ਸਫਲ ਹੋਊਗਾ ਜੇ ਆਪਾਂ ਕਿਸਾਨ ਭਰਾ ਵੱਧ ਤੋਂ ਵੱਧ ਉਹਨਾਂ ਨਾਲ ਜੁੜਾਂਗੇ ਅਤੇ ਟ੍ਰੇਨਿੰਗ ਲੈ ਕੇ ਉਸ ਨੂੰ ਗਰਾਊਂਡ ਜ਼ੀਰੋ 'ਤੇ ਆਪਾਂ ਇੰਪਲੀਕੇਸ਼ਨ ਕਰਾਂਗੇ, ਆਪਣੇ ਖੇਤਾਂ ਦੇ ਵਿੱਚ ਲਾਗੂ ਕਰਾਂਗੇ।
ਸੋ ਸਭ ਦਾ ਧੰਨਵਾਦ ਤੇ ਦੁਬਾਰਾ ਫਿਰ ਬੇਨਤੀ ਕਿ ਆਪਣੇ ਆਂਢੀ ਗੁਆਂਢੀਆਂ ਨੂੰ, ਰਿਸ਼ਤੇਦਾਰਾਂ ਨੂੰ ਦੱਸ ਕੇ ਉਹਨਾਂ ਦੇ ਨਾਂ ਪਤੇ ਕਲੈਕਟ ਕਰਕੇ ਡਾਕਟਰ ਰੁਕਿੰਦਰਪ੍ਰੀਤ ਜੀਆਂ ਨੂੰ ਜ਼ਰੂਰ ਲਿਖਾ ਦੇਣ ਤੇ ਟ੍ਰੇਨਿੰਗ ਦੇ ਵਿੱਚ, ਕਿਉਂਕਿ ਇੱਕ ਦਿਨ ਤਾਂ ਆਪਾਂ ਆਪਣੀ ਸਿਹਤ ਵਾਸਤੇ ਕੱਢ ਸਕਦੇ ਹਾਂ। ਇੱਕ ਰੋਜ਼ਾ ਟ੍ਰੇਨਿੰਗ ਜ਼ਰੂਰ ਜੁਆਇਨ ਕਰੋ। ਬਲਕਿ ਮੈਂ ਇਸ ਵੀਡੀਓ ਦੇ ਰਾਹੀਂ ਇਹ ਵੀਡੀਓ ਕ੍ਰਿਸ਼ੀ ਵਿਗਿਆਨ ਕੇਂਦਰ ਖੇੜੀ ਦੇ ਐਸੋਸੀਏਟ ਡਾਇਰੈਕਟਰ ਕੋਲ ਵੀ ਭੇਜਾਂਗਾ ਤੇ ਦੂਜੇ ਜਿਹੜੇ ਪ੍ਰੋਫੈਸਰ, ਸਹਾਇਕ ਪ੍ਰੋਫੈਸਰ ਨੇ, ਉਹਨਾਂ ਕੋਲ ਵੀ ਭੇਜਾਂਗਾ। ਜੇ ਲਾਈਵ ਉੱਥੇ ਆਪਣੇ ਪ੍ਰੈਕਟੀਕਲ ਟ੍ਰੇਨਿੰਗ ਦੇ ਨਾਲ ਨਾਲ ਇਸ ਨੂੰ ਵਰਚੁਅਲ ਟ੍ਰੇਨਿੰਗ ਦਾ ਰੂਪ ਵੀ ਦਿੱਤਾ ਜਾਵੇ, ਉੱਥੇ ਜ਼ੂਮ ਜਾਂ ਗੂਗਲ ਮੀਟ ਤੇ ਚਲਾਈ ਜਾਵੇ, ਤਾਂ ਕਿ ਜਿਹੜੇ 20, 50, 100, 200 ਕਿਸਾਨ ਮੌਕੇ ਤੇ ਆਪਣੇ ਹੋਣਗੇ, ਉਹ ਤਾਂ ਟ੍ਰੇਨਡ ਹੋਣਗੇ, ਨਾਲੇ ਵਰਚੁਅਲ ਵਿਧੀ ਨਾਲ ਪਿੰਡਾਂ ਦੇ ਵਿੱਚ ਬੈਠੇ ਕਿਸਾਨ ਵੀ ਨਾਲ ਜੁੜ ਜਾਣਗੇ। ਸੋ ਇਹਨਾਂ ਹੀ ਬੇਨਤੀਆਂ ਨਾਲ ਸਭ ਦਾ ਧੰਨਵਾਦ। ਇਹ ਵੀਡੀਓ ਆਪਣੇ YouTube channel Voice of Banarsi ਤੇ ਅਪਲੋਡ ਕਰਾਂਗੇ ਤੇ ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਥੱਲੇ ਕਮੈਂਟ ਕਰੋ ਜੇ ਕੋਈ ਕੁਐਰੀ ਹੈ। ਨਾਲੇ ਫੇਸਬੁੱਕ ਪੇਜ ਕੁਲਦੀਪ ਸ਼ਰਮਾ ਤੇ Voice of Banarsi ਦੇ ਉੱਪਰ ਇਹਨੂੰ ਪਾਵਾਂਗੇ। ਸੋ ਅੱਗੇ ਇਹਨੂੰ ਫਾਲੋ ਕਰਕੇ ਸਪਰੈਡ ਕਰ ਦਿਓ, ਅੱਗੇ ਸ਼ੇਅਰ ਕਰ ਦਿਓ। ਸਭ ਦਾ ਧੰਨਵਾਦ। ਜੈ ਹਿੰਦ।